ਹਜ਼ਾਰਾਂ ਦਾ ਲੈ ਕੇ ਦੇਖ, ਮੇਰੇ ਵੀ ਥੋੜਾ ਜਿਹਾ ਲਾਤਾ।
ਉਹ ਇੰਜੈਕਸ਼ਨ ਲਾਇਆ?
ਹਾਂ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Rupinder Doda. ਤੇ ਬਾਈ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਨਾ, ਇੱਕ ਦੋ ਦਿਨ ਹੋ ਗਏ ਆ ਵੀ ਲੱਖਾ ਸਿਧਾਣਾ ਬੋਲਿਆ ਵੀ kabaddi ਦੇ ਵਿੱਚ ਇੱਕ ਇਹੋ ਜਿਹਾ ਟੀਕਾ ਵੀ ਉਹ ਜਦੋਂ ਲਾ ਲੈਂਦੇ ਤਾਂ ਆਪਣੇ 'ਚ ਇੰਨੀ ਜਾਨ ਆ ਜਾਂਦੀ ਵੀ ਕੰਧ ਵਿੱਚ ਦੀ ਟੱਪ ਜਾਈਏ। ਬਾਈ ਮੈਂ ਦੱਸਣਾ ਚਾਹੁੰਦਾ ਨਾ, ਇਹ ਤੋਂ ਪਹਿਲਾਂ ਕਿਹੜੇ ਪਲੇਅਰ ਨੇ ਕੰਧਾਂ ਢਾਹੀਆਂ, ਮੈਨੂੰ ਦੱਸ ਦਿਓ ਵੀ ਕਿਹੜੇ ਪਲੇਅਰ ਨੇ ਢੁੱਡਾਂ ਮਾਰੀਆਂ ਵੀ ਕੰਧਾਂ 'ਚ, ਵੀ ਕੰਧਾਂ ਢਾਹ ਤੀਆਂ ਉਹਨੇ। ਅਤੇ ਬਾਕੀ ਬਾਈ ਜਿਹੜੀ ਤੂੰ ਗੱਲ ਕਰਦਾ ਵੀ ਗਰਾਊਂਡ 'ਚ ਫਰਾਟੇ ਮਾਰਦੇ ਫਿਰਦੇ ਹੁੰਦੇ ਆ ਨਾ, ਬਾਈ ਉਹ ਫਰਾਟੇ ਐਵੇਂ ਨਹੀਂ ਵੱਜਦੇ, ਘਰ ਖਾਂਦੇ ਹਾਂ ਅਸੀਂ, ਘਰ ਖਾ ਕੇ ਫਰਾਟੇ ਵੱਜਦੇ ਆ ਬਾਈ। 4-5 ਵਜੇ ਗਰਾਊਂਡ 'ਚ ਆ ਕੇ ਮਰਦੇ ਹਾਂ ਅਸੀਂ, ਫੇਰ ਉਹ ਫਰਾਟੇ ਵੱਜਦੇ ਆ ਬਾਈ। ਨਹੀਂ ਤਾਂ ਸਾਡਾ ਵੀ ਬਹੁਤ ਜੀਅ ਕਰਦਾ ਵੀ ਇੱਥੋਂ ਅਸੀਂ ਵੀ ਟਰੈਕਟਰ ਜਿੱਤ ਲਈਏ, ਇੱਥੋਂ ਅਸੀਂ ਆਹ ਵੀ ਚੀਜ਼ ਜਿੱਤ ਲਈਏ, ਫਿਰ ਅਸੀਂ ਟੀਕੇ ਲਾ ਕੇ ਜਿੱਤ ਲਈਏ ਬਾਈ। ਹਰ ਰੋਜ਼ ਮਰਦੇ ਹਾਂ, ਫੇਰ ਇੱਥੋਂ ਤਾਈਂ ਅਸੀਂ ਪਹੁੰਚੇ ਹਾਂ ਬਾਈ। ਅਤੇ ਭਰਾ ਬਣ ਕੇ ਕੌਡੀ ਨੂੰ ਨਾ ਹਰੇਕ ਬੰਦਾ ਜਿਹਦਾ ਜੀਅ ਕਰਦਾ ਕੌਡੀ ਨੂੰ ਆ ਕੇ ਬੋਲਣ ਲੱਗ ਪੈਂਦਾ ਹੈ ਨਾ ਵੀ ਕੌਡੀ 'ਚ ਆਏ ਹਾਂ, ਕੌਡੀ 'ਚ ਆਏ ਹਾਂ। ਕਦੇ ਕਿਸੇ ਨੇ ਪੁੱਛਿਆ ਵੀ ਪਲੇਅਰ ਕਿਵੇਂ ਇੱਥੋਂ ਤਾਈਂ ਆਉਂਦਾ, ਕਿਵੇਂ ਕੀ ਕਰਦਾ ਪਲੇਅਰ? ਜਿਹਦਾ ਜੀਅ ਕਰਦਾ ਤੁਸੀਂ ਬੋਲਣ ਲੱਗ ਜਾਂਦੇ ਆ ਬਾਈ। ਬਾਕੀ ਜਿਹੜੀ ਗੱਲ ਤੂੰ ਕਹਿਣਾ ਵੀ ਮੈਂ ਲਾ ਕੇ ਦੇਖਿਆ ਹੈ ਨਾ, ਕੌਡੀ ਬਾਈ ਬਦਨਾਮ ਵੀ ਉਹਨਾਂ ਨੇ ਕੀਤੀ ਆ ਜਿਹੜੇ ਆ 2-4 ਸਾਲ ਖੇਡ ਕੇ ਹੈ ਨਾ ਅਤੇ ਬਹਿ ਜਾਂਦੇ ਆ, ਜਿਨ੍ਹਾਂ ਤੋਂ ਕੁਛ ਵੱਟਿਆ ਨਹੀਂ ਜਾਂਦਾ ਮੁੜ ਕੇ, ਉਹ ਬਾਈ ਮੁੜ ਕੇ ਕੌਡੀ ਨੂੰ ਨਿੰਦਦੇ ਆ ਹੈ ਨਾ। ਅਤੇ ਭਰਾ ਬਣ ਕੇ ਹੱਥ ਜੋੜ ਕੇ ਇਹੀ ਮੇਰੀ ਬੇਨਤੀ ਆ ਨਾ ਵੀ ਕੌਡੀ ਨੂੰ ਬਦਨਾਮ ਨਾ ਕਰਿਆ ਕਰੋ, ਸਾਨੂੰ ਕੌਡੀ ਨੇ ਬਹੁਤ ਕੁਛ ਦਿੱਤਾ। ਬਾਕੀ ਅਸੀਂ ਆਪਦੀ ਮਿਹਨਤ ਲਾ ਕੇ ਅਤੇ ਘਰ ਖਾ ਕੇ ਇੱਥੋਂ ਤਾਈਂ ਆਏ ਹਾਂ ਬਾਈ, ਟੀਕੇ ਲਾ ਕੇ ਨਹੀਂ ਆਏ ਅਸੀਂ। ਧੰਨਵਾਦ ਬਾਈ।